ਸਿੱਖ ਕੌਮ ਦੇ ਬਾਨੀ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁੰਦਰ ਲਾਈਟਾਂ ਦੇ ਨਾਲ ਸਜਾਵਟ ਕੀਤੀ ਗਈ ਤੇ ਉੱਥੇ ਹੀ ਸਰੋਵਰ ਦੇ ਕਿਨਾਰਿਆਂ ਤੇ ਸੰਗਤ ਦੇ ਵੱਲੋਂ ਮਨਮੋਹਕ ਦੀਪਮਾਲਾ ਕੀਤੀ ਗਈ। ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਦੇ ਉਪਰੰਤ ਆਤਿਸ਼ਬਾਜ਼ੀ ਹੋਈ ਤੇ ਇਸੇ ਦਰਮਿਆਨ ਹੀ ਸ਼ਰਧਾ ਭਾਵਨਾ ਦੇ ਨਾਲ ਪ੍ਰਕਾਸ਼ ਪੁਰਬ ਸੰਗਤਾਂ ਦੇ ਵੱਲੋਂ ਮਨਾਇਆ ਗਿਆ। ਸ਼੍ਰੋਮਣੀ ਕਮੇਟੀ ਦੇ ਵੱਲੋਂ ਦੀਪਮਾਲਾ ਤੇ ਆਤਿਸ਼ਬਾਜ਼ੀ ਕੀਤੀ ਗਈ ਤੇ ਦੇਸ਼ ਵਿਦੇਸ਼ ਤੋਂ ਆਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋਈਆਂ। ਇਸ ਮੌਕੇ ਸੰਗਤਾਂ ਨੇ ਕਿਹਾ ਕਿ ਸਾਨੂੰ ਗੁਰੂਆਂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਉੱਥੇ ਹੀ ਸੁੰਦਰ ਆਤਿਸ਼ਬਾਜ਼ੀ ਦਾ ਨਜ਼ਾਰਾ ਮੋਬਾਈਲਾਂ ਦੇ ਵਿੱਚ ਲੋਕਾਂ ਦੇ ਵੱਲੋਂ ਕੈਦ ਕੀਤਾ ਗਿਆ। ਸ਼ਰਧਾਲੂਆਂ ਦਾ ਕਹਿਣਾ ਹੈ ਕਿ ਅਜਿਹਾ ਬ੍ਰਹਮੰਡੀ ਨਜ਼ਾਰਾ ਕਿਤੇ ਵੀ ਵੇਖਣ ਨੂੰ ਨਹੀਂ ਮਿਲਦਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਟਾਕਿਆਂ ਦੀ ਦਸਤਕ ਅਦਭੁਤ ਨਜ਼ਾਰਾ ਪੇਸ਼ ਕਰ ਰਹੀ ਸੀ। ਅਲੌਕਿਕ ਆਤਿਸ਼ਬਾਜ਼ੀ ਦੇ ਦਰਸ਼ਨ ਕਰਕੇ ਪਹੁੰਚੀਆਂ ਸੰਗਤਾਂ ਦਾ ਕਹਿਣਾ ਸੀ ਕਿ ਉਹ ਸੁੰਦਰ ਆਤਿਸ਼ਬਾਜ਼ੀ ਦੇ ਨਜ਼ਾਰੇ ਦੇਖ ਕੇ ਕਾਫੀ ਖੁਸ਼ ਹੋਏ ਤੇ ਕਾਫੀ ਸਮੇਂ ਬਾਅਦ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਸੰਗਤਾਂ ਦੇ ਵੱਲੋਂ ਦੀਪਮਾਲਾ ਕੀਤੀ ਗਈ ਤੇ ਹਰ ਕੋਈ ਗੁਰੂ ਜੀ ਦੇ ਉਪਦੇਸ਼ ਦੇ ਅਨੁਸਾਰ ਜੀਵਨ ਬਤੀਤ ਕਰੇ, ਇਸ ਦਾ ਸੁਨੇਹਾ ਦਿੱਤਾ ਗਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਅਮਰਰਾਜ ਸਿੰਘ।
ਕਿੱਥੋਂ ਆਏ ਹੋ?
ਮੈਂ ਜੀ ਅੰਮ੍ਰਿਤਸਰ ਉੱਧਰੋਂ ਆਇਆ, ਆਪਣੇ ਸਪਰਿੰਗਡੇਲ ਸਕੂਲ ਲਾਗਿਓ।
ਹਾਂਜੀ, ਅੱਜ ਬਾਬਾ ਨਾਨਕ ਦਾ ਪ੍ਰਕਾਸ਼ ਪੁਰਬ ਸੀ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀ, ਤੁਸੀਂ ਪਹੁੰਚੇ ਹੋ, ਕਿਵੇਂ ਦਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਬਾਣੀ ਦਾ ਪ੍ਰਵਾਹ ਚੱਲਦਾ ਔਰ ਅਲੌਕਿਕ ਨਜ਼ਾਰਾ ਸੀ।
ਬਸ ਬਾਬਾ ਜੀ, ਮਨ ਨੂੰ ਬੜੀ ਸ਼ਾਂਤੀ ਮਿਲੀ, ਨਜ਼ਾਰਾ ਬਹੁਤ ਹੀ ਅਲੌਕਿਕ ਸੀਗਾ ਤੇ ਆਤਿਸ਼ਬਾਜ਼ੀ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਤੇ ਸਰਬੱਤ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ। ਅੱਜ ਕੱਲ੍ਹ ਦੀ ਰੁਝੇਵੇਂ ਭਰੀ ਜ਼ਿੰਦਗੀ ਟਾਈਮ ਕੱਢਣਾ ਔਖਾ ਹੁੰਦਾ, ਕਿਉਂਕਿ ਅ, ਚਾਹੀਦਾ ਨਾ ਕਿ ਆਪਣੇ ਇਸ ਤਰ੍ਹਾਂ ਜਿਹੜੇ ਗੁਰਪੁਰਬ ਮਨਾਏ ਜਾਂਦੇ ਨੇ, ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਭਰਨੀ ਚਾਹੀਦੀ ਤਾਂ ਜੋ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ।
ਹਾਂਜੀ ਬਾਬਾ ਜੀ, ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਰੁਝੇਵਿਆਂ ਵਿੱਚ ਸਾਨੂੰ ਟਾਈਮ ਕੱਢਣਾ ਚਾਹੀਦਾ ਵਾ, ਇੱਥੇ ਆ ਕੇ ਆਪਣੇ ਮਨ ਨੂੰ ਸ਼ਾਂਤੀ ਦੇਣੀ ਚਾਹੀਦੀ ਆ।
ਹੂੰ ਹੂੰ
ਸਾਨੂੰ ਬਹਿ ਕੇ ਸੋਚਣਾ ਚਾਹੀਦਾ ਆਪਾਂ ਸਹੀ ਕਰ ਰਹੇ ਹਾਂ, ਗਲਤ ਕਰ ਰਹੇ ਹਾਂ, ਲਾਈਫ 'ਚ ਕਿਵੇਂ ਅੱਗੇ ਵਧਣਾ।
ਹੂੰ।
ਗੁਰੂ ਦੀ ਹਾਜ਼ਰੀ 'ਚ ਮਨ ਨੂੰ ਅੱਗੇ ਨਿਭਾਉਣਾ ਜ਼ਰੂਰੀ ਆਪਣੇ ਵਾਸਤੇ।
ਨਵੀਂ ਜਨਰੇਸ਼ਨ ਨੂੰ ਤਾਂ ਇਤਿਹਾਸ ਬਾਰੇ ਜਾਣਕਾਰੀ ਚਾਹੀਦੀ ਹੈ।
ਹਾਂਜੀ ਬਾਬਾ ਜੀ, ਨਵੀਂ ਜਨਰੇਸ਼ਨ ਜਿਹੜੀ ਆ ਉਹ ਵੈਸਟਰਨਾਈਜੇਸ਼ਨ ਵੱਲ ਜ਼ਿਆਦਾ ਜਾ ਰਹੀ ਆ।
ਹਾਂ।
ਸਾਨੂੰ ਚਾਹੀਦਾ ਕਿ ਆਪਾਂ ਆਪਣੇ ਪਾਸਟ ਨਾਲ ਜੁੜੀਏ, ਟ੍ਰੈਡੀਸ਼ਨਸ ਨੂੰ ਵੀ ਨਾਲ ਆਪਣੇ ਤੋਰ ਕੇ ਰੱਖੀਏ।
ਅੱਛਾ ਜੀ, ਅੱਜ ਬਾਬਾ ਨਾਨਕ ਦਾ ਪ੍ਰਕਾਸ਼ ਪੁਰਬ ਹੈ ਔਰ ਤੁਸੀਂ ਇੱਥੇ ਆ ਕੇ ਨਤਮਸਤਕ ਹੋਏ ਹੋ, ਕਿਵੇਂ ਦਾ ਮਨ ਨੂੰ ਸਕੂਨ ਮਿਲਿਆ, ਆਤਿਸ਼ਬਾਜ਼ੀ ਹੋਈ ਹੈ?
ਮਨ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਆਈਦਾ, ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਤਿਉਹਾਰ 'ਤੇ, ਜਦੋਂ ਸਾਰੀ ਖੁਸ਼ੀ ਹੁੰਦੀ, ਜਦੋਂ ਗੁਰੂ ਗੁਰੂ ਮਹਾਰਾਜ ਕਿਸੇ ਦਾ ਪ੍ਰਕਾਸ਼ ਦਿਵਸ ਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਦੁਕਾਨ ਸੰਸਥਾਨ 'ਤੇ ਪਹੁੰਚ ਕੇ।
ਹਾਂਜੀ ਹਾਂਜੀ। ਕੀ ਲੱਗਦਾ ਕਿ ਇਸ ਤਰ੍ਹਾਂ ਪ- ਗੁਰਪੁਰਬਾਂ ਤੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਚਾਹੀਦਾ ਤਾਂ ਜੋ ਉਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਵੇ?
ਬੱਚਿਆਂ ਨੂੰ ਨਾਲ ਲੈ ਕੇ ਆਉਣਾ, ਕਿਉਂਕਿ ਉਹਨਾਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ, ਵੱਧ ਤੋਂ ਵੱਧ ਜਾਣਕਾਰੀ ਹੋਵੇ, ਉਸ ਇਹ ਮਾਰਗ 'ਤੇ ਚੱਲ ਸਕੇ, ਸਿੱਖੀ ਮਾਰਗ 'ਤੇ ਚੱਲ ਸਕਣ, ਚੰਗਾ ਰਸਤਾ ਬਣਾਉਣ, ਚੰਗੇ ਪਾਸੇ ਚੱਲਣ, ਕਿਉਂਕਿ ਸਾਡਾ ਜੋ ਦੇਸ਼ ਹੈ ਉਹ ਨਸ਼ਿਆਂ ਦੇ ਵਿੱਚ ਗਰਕ ਹੋ ਰਿਹਾ।
ਹਾਂਜੀ, ਬਿਲਕੁਲ ਜੀ।
ਅਸੀਂ ਉਹਨਾਂ ਨੂੰ ਇਸ ਪਾਸੇ ਤੋਰਾਂਗੇ ਤੇ ਤੇ ਉਹ ਅਗਾਂਹ ਉਹਨਾਂ ਦੀ ਜ਼ਿੰਦਗੀ ਸਫਲ ਹੋਏਗੀ।
ਬਾਬਾ ਨਾਨਕ ਜੀ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂਜੀ, ਵੀ ਕਰੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹਾਂਜੀ।
ਜੀ, ਕਿੰਨਾ ਕੁ ਅੱਜ ਮਨ ਨੂੰ ਸਕੂਨ ਮਿਲਿਆ, ਕਿਉਂਕਿ ਆਤਿਸ਼ਬਾਜ਼ੀ ਵੀ ਹੋਈ, ਅੰਦਰ ਬਾਣੀ ਦਾ ਬਾਣੀ ਦਾ ਪ੍ਰਵਾਹ ਵੀ ਚੱਲ ਰਿਹਾ, ਤੁਸੀਂ ਸਰਵਣ ਵੀ ਕੀਤੀ ਹੈ, ਸੇਵਾ ਵੀ ਕੀਤੀ।
ਹਾਂਜੀ, ਸਮਝ ਕੇ ਬੜਾ ਮਨ ਖੁਸ਼ ਹੁੰਦਾ ਇਸ ਜਗ੍ਹਾ। ਇਹ ਸਭ ਤੋਂ ਵੱਡਾ ਇਹ ਦਰ ਇਹੋ ਹੀ ਹੈ, ਲਿ- ਲਿਖਿਆ ਨੀ, ਜਿੱਥੇ ਸਭੇ ਥਾਂ ਨਹੀਂ ਤੋਂ ਜਿਹਾ, ਇਸ ਤੋਂ ਵੱਡਾ ਕੋਈ ਦਰ ਜਿੱਥੇ ਆ ਕੇ ਪੂਰਨ ਸ਼ਾਂਤੀ ਮਿਲ ਸਕੇ। ਇਸ ਕਰਕੇ ਪੂਰਾ ਵਰਲਡ, ਪੂਰਾ ਦੇਸ਼ ਇੱਥੇ ਆ ਕੇ ਸਿਰ ਝੁਕਾਉਂਦਾ ਮਾਲਕ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਥੋਂ ਆਏ?
ਮੇਰਾ ਨਾਮ ਬਿੱਟੂ ਸਿੰਘ ਹੈ ਜੀ, ਮੈਂ ਪਟਿਆਲੇ ਤੋਂ ਆਇਆ ਜੀ। ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਗੁਰਪੁਰਬ ਤੇ ਜੀ। ਬਹੁਤ ਸੋਹਣੀ ਆਤਿਸ਼ਬਾਜ਼ੀ, ਇਹੋ ਜਿਹਾ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਜੀ। ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ ਜੀ ਨੇ ਬਹੁਤ ਕੁਝ ਸਿੱਖਿਆਵਾਂ ਸਾਨੂੰ ਸਿਖਾਈਆਂ ਸੀ, ਅੱਜ ਕੱਲ੍ਹ ਤੁਰਨਾ ਚਾਹੀਦਾ ਉਹਨਾਂ ਦੇ ਨਾਲ।
ਹਾਂ ਹਾਂਜੀ ਬਿਲਕੁਲ ਜੀ, ਜੋ ਬਾਬਾ ਜੀ ਬਾਬਾ ਨਾਨਕ ਦੇਵ ਜੀ ਨੇ ਆਪਣੀਆਂ ਸਿੱਖਿਆਵਾਂ ਦਿੱਤੀਆਂ ਸੀ, ਉਹਨਾਂ 'ਤੇ ਸਾਧ ਸੰਗਤ ਨੂੰ ਜ਼ਰੂਰ ਚੱਲਣਾ ਚਾਹੀਦਾ ਹੈ। ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ 'ਤੇ ਚੱਲ ਕੇ ਅਮਲ ਕਰਕੇ ਜੀਵਨ ਨੂੰ ਸਫਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।